ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ ਵਾਲੇ ਦਾ, ਜਿਹਦਾ ਗੁਰੂ ਨਹੀਂ ਕੋਈ।
अगर मूसे वाले का रुतबा देखना है तो कमेंट बॉक्स चेक करके जाना। अगर तुम भी कट्टर फैन हो ना मूसे वाले के, तो कमेंट में सिद्धू मूसेवाला लिख के जरूर जाना।
ਕਿ ਸਕਿਪ ਨਾ ਕਰਿਓ ਸਿੱਧੂ ਦੇ ਫੈਨੋ, ਗੱਲ ਮੈਂ ਇੱਕ ਸੁਣਾਉਂਦਾ। ਦਿਲ ਨੂੰ ਚੜਦੀ ਖੁਸ਼ੀ ਜੇ ਔਜਲਾ ਤੀਜੀ ਬਰਛੀ ਤੇ ਆਉਂਦਾ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਜਿਹੜਾ ਨਹੀਂ ਕਦੇ ਗਿਰਦਾ। ਮਾਰਨ ਵਾਲਿਆਂ ਦੀ ਨਿਗਾਹ 'ਚ ਮਰ ਗਿਆ ਸਿੱਧੂ, ਪਰ ਮਾਂ ਦੀ ਗੋਦ 'ਚ ਅੱਜ ਵੀ ਫਿਰਦਾ।
ਰਾਹ ਦੇ ਰੋੜੇ ਰਾੜਿਆਂ ਨੂੰ ਫਨਾਹ ਕਰ ਜਾਂਦਾ, ਤੂਫਾਨ ਥੋੜੇ ਟਾਈਮ ਲਈ ਆਉਂਦਾ, ਤਬਾਹ ਕਰ ਜਾਂਦਾ। ਉਹ ਐਂਡ ਕਰਾ ਕੇ ਤੁਰ ਗਿਆ ਅਗਲਾ, ਤੂੰ ਹਲੇ ਸ਼ੁਰੂ ਨਹੀਂ ਹੋਈ। ਜੱਟ ਚੇਲਾ ਮੂਸੇ।